ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਭੈਣ ਭਰਾ ਠੀਕ ਠਾਕ ਆ? ਤੇ ਅੱਜ ਤਿਆਰੀ ਹੋਣ ਡਈ ਆ ਵਿਆਹ ਦੀ, ਤੇ ਹੁਣ ਅਸੀਂ ਸਾਰੇ ਜਣੇ ਚੱਲੇ ਆ ਵਿਆਹ, ਚੌਵੇਂ ਜਣੇ। ਤੇ ਇੱਧਰ ਅਜੇ ਠਾਠੀ ਬੱਝੀ ਆ, ਤਿਆਰੀ ਹੋਣ ਡਈ ਆ।
ਮੈਂ ਤੇ ਮੰਮੀ ਜੀ ਹੋ ਗਏ ਆ ਤਿਆਰ।
ਅਸੀਂ ਮਾਂ ਪੁੱਤ ਹੋ ਗਏ ਆ ਤੇ ਨਹੀਂ, ਤਿੰਨੇ ਜਣੇ ਤਿਆਰ ਹੋ ਗਏ ਆ।
ਹਾਂਜੀ।
ਤੇ
ਇੱਧਰ ਵੇਖ ਲੈ ਇੱਕ ਵਾਰੀ, ਕਿਦਾਂ ਦੇ ਲੱਗਣ ਡਏ ਦੱਸੋ। ਉਹ ਪਿੱਛੇ ਮੁੰਡੇ ਜੇ ਤਿਆਰ। ਤੇ ਮੈਂ ਪਾਈ ਆ ਜੀ ਵਾਸਕਟ ਤੇ ਨਾਲ ਸ਼ਰਟ, ਤੇ ਵੇਖ ਕੇ ਦੱਸੋ ਹਾਂ। ਹਜੇ ਮੈਂ ਪੈਂਟ ਆਪਣੇ ਮਨਪਸੰਦ ਦੀ ਪਾਈ, ਘਰ ਦੇ ਕਹਿਣ ਡੇ ਵਧੀਆ ਨੀ ਲੱਗਣ ਡਈ। ਤੇ ਹੋਰ ਦੱਸੋ ਫਿਰ ਮੰਮੀ ਤੁਸੀਂ ਕੁਝ।
ਹੋਰ ਕੀ ਦੱਸਣਾ ਵੀ ਵਿਆਹ ਚੱਲੇ ਆ। ਵਿਆਹ ਹੈਗਾ ਮੇਰੇ ਭੂਆ ਜੀ ਦੇ ਬੇਟੇ ਦਾ, ਅੱਜ ਬਰਾਤ ਆ ਤੇ ਅੰਮ੍ਰਿਤਸਰ ਵਿਆਹ ਵਾ, ਤੇ ਹੈ ਵੀ ਦੂਰ ਵਾ, ਤੇ ਟਾਈਮ 11, 10:45 ਹੋ ਗਏ ਆ, ਸਾਨੂੰ ਤੁਰਦਿਆਂ ਨੂੰ 11 ਵੱਜ ਹੀ ਜਾਣੇ ਆ।
ਹਾਂ।
ਅਜੇ ਤਿਆਰੀ ਨਹੀਂ ਹੋਣ ਡਈ। ਮੈਂ ਇਹਨਾਂ ਸਾਰਿਆਂ ਨੂੰ ਤਿਆਰ ਕਰਕੇ ਐਂਡ ਤੇ ਤਿਆਰ ਹੋਣ ਲੱਗੀ ਸੀ, ਤੇ ਫੇਰ ਵੀ ਤਿਆਰ ਹੋ ਗਈ ਆ। ਤੇ ਇਹਨਾਂ ਦੀ ਅਜੇ ਤਿਆਰੀ ਨਹੀਂ, ਕਿਸੇ ਦੀਆਂ ਜਰਾਬਾਂ ਨਹੀਂ ਲੱਭਣ ਡਈਆਂ, ਕਿਸੇ ਨੇ ਪੱਗ ਨਹੀਂ ਬੱਝਣ ਡਈ ਚੰਗੀ।
ਇਹ ਸਾਨੂੰ ਦੱਸਿਓ ਕਮੈਂਟ ਕਰਕੇ ਕਿਹਨਾਂ ਕਿਹਨਾਂ ਇਦਾਂ ਹੁੰਦਾ, ਜਦੋਂ ਵਿਆਹ ਤੇ ਜਾਣਾ ਹੁੰਦਾ ਇਦਾਂ ਹੁੰਦਾ ਸਾਰਿਆਂ ਦੇ।
ਤੇ ਤੁਸੀਂ ਸਾਰੇ ਭੈਣ ਭਰਾ ਮੈਨੂੰ ਦੱਸਿਓ ਵੀ ਮੈਂ ਕਿੱਦਾਂ ਦੀ ਲੱਗਣ ਡਈ ਆ, ਮੇਰੀ ਲੁੱਕ ਕਿੱਦਾਂ।
ਇਹ ਨਵਾਂ ਅੱਜ ਸੂਟ ਲਿਆ ਕੇ ਨਾ ਤੇ ਚੇਚਾ ਪਾ ਕੇ ਜਾਣ ਡੇ, ਤੇ ਆਪਾਂ ਦੋਵੇਂ ਪਿਓ ਪੁੱਤ ਵੇਖ ਲਓ, ਜਿੱਦਾਂ ਦੇ ਸਾਨੂੰ ਕੱਪੜੇ ਮਿਲ ਗਏ, ਜਿੱਦਾਂ ਦੇ ਸਾਨੂੰ ਮਿਲ ਗਿਆ ਆਪਾਂ ਉਦਾਂ ਦੇ ਪਾ ਕੇ ਚੱਲ ਜਾਣਾ।
ਪਾਏ ਆ।
ਚਲੋ ਪਾਏ ਤੇ ਨਵੇਂ ਹੀ ਆ।
ਤੇ ਬਾਕੀ ਤੁਹਾਨੂੰ ਉੱਥੇ ਵੀ ਸਾਰਾ
ਜਾ ਕੇ ਵਿਖਾਉਨੇ, ਹਾਂਜੀ।
ਤੇ ਰਸਤੇ ਵਿੱਚ ਵੀ ਗੱਲਾਂ ਬਾਤਾਂ ਆਪਣੇ ਭੈਣ ਭਰਾਵਾਂ ਨਾਲ ਕਰਦੇ ਜਾਵਾਂਗੇ। ਸਾਰੇ ਭੈਣ ਭਰਾ ਵਲੌਗ ਨਾਲ ਬਣੇ ਰਹੋ। ਤੇ ਉਧਰ ਪਾਪਾ ਨੂੰ ਵੀ ਇੱਕ ਮਿੰਟ ਵਿਖਾਲਦੀ।
ਪਾਪਾ, ਆਹ ਵੇਖੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਨੂੰ ਡਏ ਆ ਗੱਲਾਂ ਕਰਨ ਵੀ ਤੁਸੀਂ ਪੱਗ ਬੰਨ੍ਹਦੇ, ਹੁਣ ਪੱਗ ਬੰਨ੍ਹਦੇ ਟਾਈਮ ਤਾਂ ਲੱਗਣਾ ਹੀ ਹੈ ਵੀਰ ਜੀ।
ਇਹ ਤੇ ਗੱਲ ਹੈ ਜੀ।
ਆਹੋ, ਹੁਣ ਇਹਨੇ ਤਾਂ ਚੁੰਨੀ ਲਈ ਤੇ ਤੁਰ ਪਏ, ਹੁਣ ਪੱਗ ਬੰਨ੍ਹਣੀ ਆ ਫਿਰ ਟਾਈਮ ਤਾਂ ਲੱਗ।
ਚਲੋ ਫਿਰ ਹੁਣ ਤੁਹਾਨੂੰ ਗੱਡੀ 'ਚ ਜਾ ਕੇ ਮਿਲਦੇ ਆ।
ਮੈਂ ਮਿਸਤਰੀ ਲੱਗੇ ਆ, ਮਿਸਤਰੀਆਂ ਦਾ ਦਾਲ ਸਬਜ਼ੀ ਬਣਾ ਕੇ, ਚਾਹ ਦੋ ਵਾਰਾਂ ਪਿਆਲ ਕੇ, ਤੀਜੀ ਵਾਰਾਂ ਵਾਲੀ ਬਣਾ ਕੇ।
ਘਰ ਦੇ ਮੈਨੂੰ ਕਹਿਣ ਡੇ ਵੀ ਤੂੰ ਆਹ ਪੈਂਟ ਪਾ ਲਾ, ਆਹ ਹਨਾ, ਇਹਦੇ ਨਾਲ ਵਾਸਕਟ ਨਾਲ, ਗ੍ਰੀਨ ਨਾਲ, ਤੇ ਮੈਨੂੰ ਵਧੀਆ ਨਹੀਂ ਲੱਗਣ ਡਈ। ਮੈਂ ਫਿਰ ਹੁਣ ਚਲੋ ਬਾਕੀ ਤੁਹਾਨੂੰ ਗੱਡੀ 'ਚ ਜਾ ਕੇ ਮਿਲਦੇ ਆ। ਲਓ ਜੀ, ਹੁਣ ਹੋ ਗਏ ਆ ਜੀ ਘਰ ਦੇ ਵੀ ਰੈਡੀ ਤੇ ਆਪਾਂ ਬਹਿ ਗਏ ਆ ਗੱਡੀ 'ਚ।
ਗੱਡੀ ਦੇ ਵਿੱਚ ਤੇ ਅਸੀਂ ਪਿੰਡ
5 ਕਿਲੋਮੀਟਰ ਆ ਹੀ ਗਏ ਆਪਾਂ।
ਪਿੰਡ ਭੁੰਬਲੀ ਅਸੀਂ ਲੰਘ ਚੱਲੇ ਆ।
ਅਜੇ ਜ਼ਿਆਦਾ ਨਹੀਂ ਤਾਂ ਸਵਾ ਕੁ ਘੰਟਾ ਤਾਂ ਸਾਨੂੰ ਲੱਗ ਹੀ ਜਾਣਾ ਹੈ ਨਾ?
ਸਵਾ ਕੁ ਘੰਟਾ ਤੇ ਹਾਂਜੀ ਨਾਰਮਲ ਹੀ ਆ।
ਹਾਂ, ਸਵਾ ਘੰਟਾ ਲੱਗ, ਕੋਈ ਗੱਲ ਨਹੀਂ, 12, 12:30 ਵਜੇ ਤੇ ਲੋਕ ਜਾਂਦੇ ਹੀ ਆ।
ਹਾਂਜੀ।
ਕੱਲ੍ਹ ਅਸੀਂ 1 ਵਜੇ ਗਏ ਸੀ ਪਾਰਟੀ ਤੇ।
ਹਾਂ, ਕੱਲ੍ਹ ਵੀ ਫੰਕਸ਼ਨ ਸੀ।
ਹਾਂ।
ਰਿਸੈਪਸ਼ਨ ਪਾਰਟੀ ਸੀ।
ਉਹ ਵਲੌਗ ਨਹੀਂ ਬਣਿਆ ਸਾਡੇ ਕੋਲ।
ਵਲੌਗ ਨਹੀਂ ਇਹਨਾਂ ਬਣਾਇਆ, ਉਹ ਹੈਗਾ ਸੀ ਬਟਾਲੇ ਤੋਂ ਅੱਗੇ ਲੰਘ ਕੇ ਕੰਗ ਵਿਲਾ।
ਕਿੰਗ ਵਿਲਾ। ਕੰਗ ਵਿਲਾ।
ਉੱਥੇ ਗਏ ਸੀ, ਉਹਦਾ ਇਹਨਾਂ ਵਲੌਗ ਨਹੀਂ ਬਣਾਇਆ ਤੇ ਉਦੋਂ ਵੀ ਆਪਾਂ ਘਰੋਂ ਕੋਈ 12:30 ਵਜੇ ਤੁਰੇ ਸੀ, 1 ਵਜੇ ਉੱਥੇ ਪਹੁੰਚੇ ਸੀ।
ਹਾਂਜੀ, ਹਾਂਜੀ।
ਅਜੇ ਆਮ ਲੋਕੀ ਆਉਣ ਹੀ ਡਏ ਸੀ।
ਇਹ ਥੋੜਾ ਸਫ਼ਰ ਲੰਮਾ ਹੈ, ਅਸੀਂ ਸੋਚਿਆ ਵੀ ਚਲੋ ਕਿਤੇ ਚੱਲ
ਇਹ ਤੇ ਜੀ ਮੇਰੇ ਨਾਨਕਿਆਂ ਤੋਂ ਵੀ ਅਗਾੜੀ ਜੇ।
ਨਹੀਂ, ਇਹ ਆ ਕਿ ਉਹਨਾਂ ਨੇ ਵੀ ਫੇਰੇ ਪੂਰੇ ਕਰਕੇ ਆਉਂਦਿਆਂ ਨੂੰ ਟਾਈਮ ਲੱਗ ਜਾਣਾ ਵਾ।
ਹਾਂਜੀ, ਅੱਜ ਫਿਰ ਸਾਰਾ ਕੀ ਮੇਰੇ ਨਾਨੇ ਹੁਣੀ ਸਾਰਾ ਉਧਰ ਸਾਰਾ ਪਰਿਵਾਰ ਇਕੱਠਾ ਹੋਇਆ, ਉਹ ਵੀ ਤੁਹਾਨੂੰ ਮਿਲਾਵਾਂਗੇ ਉਹਨਾਂ ਨਾਲ ਵੀ। ਬੜੇ ਟਾਈਮ ਬਾਅਦ ਮੇਰੇ ਖਿਆਲ ਨਾਲ ਮੈਂ ਤੇ 2 ਸਾਲ ਹੋਣ ਲੱਗੇ, ਮੈਂ ਤਾਂ ਕੋਈ ਵਿਆਹ ਹੀ ਨਹੀਂ ਵੇਖਿਆ ਨਾ ਆਪਣੇ ਇੱਧਰ ਉਧਰਲੀ ਸਾਈਡ।
ਹਾਂਜੀ, ਸਾਰੇ। ਨਹੀਂ ਨਹੀਂ, ਹੁਣ ਇਹ ਆ ਨਾ ਵੀ ਜਦੋਂ ਸਾਡਾ ਵਿਆਹ ਹੋਇਆ ਸੀ ਨਾ, ਸਾਡੇ ਵਿਆਹ ਨੂੰ ਥੋੜਾ ਟਾਈਮ ਹੋਇਆ ਤੇ ਉਦੋਂ ਵਿਆਹ ਬੜੇ ਆਏ ਸੀ ਮੇਰੇ ਪੇਕੇ ਵੀ, ਤਾਏ ਦੀਆਂ ਕੁੜੀਆਂ, ਤਾਏ ਦੇ ਮੁੰਡੇ ਵੀ ਸਭ ਵਿਆਹੁਣ ਵਾਲੇ ਸੀ। ਤੇ ਹੁਣ ਸੁੱਖ ਨਾਲ ਵੀ ਸਾਰੇ ਅਸੀਂ ਵਿਆਹੇ ਗਏ ਆ। ਹੁਣ ਸਿਰਫ ਇੱਕ ਭੂਆ ਦਾ ਬੇਟਾ ਰਹਿੰਦਾ ਵਾ ਵਿਆਹੁਣ ਵਾਲਾ, ਬਾਕੀ ਸਾਰਿਆਂ ਦੇ ਵਿਆਹ ਉੱਧਰੋਂ ਵੀ ਹੋ ਹੀ ਗਏ ਆ। ਮੇਰਾ ਵਿਆਹ ਦੂਜੇ ਨੰਬਰ ਤੇ ਹੋਇਆ ਸੀ।
ਹਾਂਜੀ।
ਤੇ ਉਹ ਤੋਂ ਬਾਅਦ ਸਾਰਿਆਂ ਦੇ ਵਿਆਹ ਹੋਏ ਬੜੇ ਵੇਖੇ।
ਬਸ ਸੈਕਿੰਡ ਪੋਜੀਸ਼ਨ ਮੰਮੀ ਦੀ ਆ।
ਤੇ ਵਿਆਹ ਬੜੇ ਵਧੀਆ ਤਰੀਕੇ ਨਾਲ ਵੇਖੇ। ਉਦੋਂ ਘਰ ਸਾਡਾ ਪਰਿਵਾਰ ਸਾਂਝਾ ਹੁੰਦਾ ਸੀ, ਇਕੱਠਾ ਹੁੰਦਾ ਸੀ ਤੇ ਆਪਾਂ 4-4 5-5 ਦਿਨ ਲਾ ਕੇ ਆਉਣਾ। ਤੇ ਸ਼ਗਨ ਤੋਂ ਇੱਕ ਦਿਨ ਪਹਿਲਾਂ ਚੱਲ ਜਾਣਾ ਤੇ ਬਰਾਤ ਤੋਂ ਅਗਲੇ ਦਿਨ ਵਹੁਟੀ ਨੂੰ ਮੱਥਾ ਮੁੱਥਾ ਟਿਕਾ ਕੇ ਅਸੀਂ ਸਾਰੇ ਕੰਮ ਨਿਪਟਾ ਕੇ ਫੇਰ ਆਉਣਾ। ਤੇ
ਨਾਲੇ ਪਤਾ ਗੱਲ ਕੀ, ਜਦੋਂ ਹੋਰ ਵੀ ਕਈ ਵਿਆਹ ਆ ਜਾਂਦੇ ਵਿੱਚ ਵਿੱਚ।
ਆਈ ਤੇ ਚੁੱਲ੍ਹੇ ਚਾੜ ਕੇ ਆਉਂਦੇ ਰਹੇ ਕਿ ਵਹੁਟੀ ਨੂੰ।
ਹੁਣ ਇਹ ਆ ਕਿ ਇਹ ਘਰਾਂ ਦੀਆਂ ਕੁਝ ਮਜਬੂਰੀਆਂ ਲਾ ਲਓ, ਜਦੋਂ ਗ੍ਰਸਤੀ ਵਿੱਚ ਪੈ ਜਾਈਏ ਫਿਰ
ਆ ਐਕਸੀਡੈਂਟ
ਆ ਵੇਖੋ ਰਮਨ।
ਮੁਸ਼ਕਲ ਹੋ ਜਾਂਦਾ।
ਹੋਇਆ।
ਵਾਹਿਗੁਰੂ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ।
ਥਾਰ। ਪਤਾ ਨਹੀਂ ਵੀ ਬਚੇ ਕਿੱਦਾਂ ਹੋਣਗੇ।
ਬੜਾ ਤਗੜਾ ਐਕਸੀਡੈਂਟ ਹੋਇਆ।
ਚਲੋ ਮੈਂ ਤਾਂ ਹੀ ਆਂਦੀ ਸੱਚਿਆ ਪਾਤਸ਼ਾਹ ਮਹਾਰਾਜ ਰੋਡ ਤੇ ਜਾਣਾ ਜਿਹੜੀ ਗੱਲ।
ਪਤਾ ਗੱਲ ਕੀ ਆ, ਇੱਕ ਤੇ ਵੀ ਜਿਹੜੇ ਮੁੰਡੇ ਆ ਉਹ ਵਹਿੰਦੇ ਨਹੀਂ ਜਦੋਂ ਗੱਡੀ ਗੁੱਡੀ ਚਲਾਉਣ ਲੱਗਦੇ ਆ, ਰੇਸਾਂ ਥਾਰ ਗੱਡੀ, ਥਾਰ
ਥਾਰ ਗੱਡੀ ਥਾਰ ਵਾ ਨਾ? ਨਵੀਂ ਲਈ, ਨਵੀਂ ਲਈ ਤੇ ਚਕਨਾ ਚੂਰ ਹੋ ਗਈ ਗਾੜੀ।
ਵੀਲ ਵੂਲ ਪਏ ਆ ਉਹਨੂੰ। ਪਤਾ ਗੱਲ ਕੀ ਆ, ਇਹ ਜਿਹੜੀ ਗੱਡੀ ਗੁੱਡੀ ਆ ਨਾ, ਇਹ ਸੰਦ ਹੁੰਦੇ ਸਾਂਭ ਕੇ ਚਲਾਉਣ ਵਾਲੇ ਹਨਾ, ਜਿੰਨਾ ਇਹਨਾਂ ਦੀ ਸਾਂਭ ਕਰੋਗੇ ਓਨਾ ਹੀ ਕੰਮ।
ਆਵੇ ਰਮਨ, ਕਿੱਡਾ ਵਧੀਆ ਲੱਗਣ ਡਿਆ
ਹਾਂਜੀ।
ਹੈ।
ਦੂਜੀ ਗੱਲ ਇਹ ਆ ਵੀ ਜਿਹੜੀ ਡਰਾਈਵਿੰਗ ਕਰਨੀ ਆ, ਡਰਿੰਕ ਕਰਕੇ ਨਹੀਂ ਕਰਨੀ ਚਾਹੀਦੀ।
ਹਾਂਜੀ,
ਟ੍ਰੈਫਿਕ ਬਹੁਤ ਜ਼ਿਆਦਾ ਵਾ ਤੇ ਅੱਜ ਕੱਲ ਦਾ ਸਮਾਂ ਤੇ ਇਦਾਂ ਦਾ ਵੀ ਆਪੇ ਬਾਜੋ ਤੇ ਬਾਜੋ, ਹੌਲੀ ਕਰ ਲਓ। ਤੇ ਜੇ ਡਰਿੰਕ ਕਰਕੇ ਡਰਾਈਵਿੰਗ ਕਰਨੀ ਆ ਤੇ ਉਹ ਤੇ ਨੁਕਸਾਨ ਹੀ ਆ। ਉਹ ਵੇਖੋ ਵੇਖ ਕੇ ਤੇ ਇਹ ਹੋਇਆ ਵਾ ਵੀ ਚਲੋ ਮਹਾਰਾਜ ਕਰੇ ਵੀ ਉਹ ਠੀਕ ਠਾਕ ਹੋਣ, ਪਰ ਜਿੱਦਾਂ ਦੀ ਗੱਡੀ ਦੇ ਹਾਲਾਤ ਵਾ ਲੱਗਦਾ ਨਹੀਂ ਵੀ
ਛੱਤ ਸਾਰੀ ਟੁੱਟ ਗਈ ਆ।
ਸੱਤ ਜਿਹੜੀ
ਅੱਗੋਂ ਗੱਡੀ ਕਿਸੇ ਦਰਖਤ ਵਿੱਚ ਵੱਜੀ ਆ ਤੇ ਸਾਰੀ ਦੋਹਰੀ ਹੋ ਗਈ ਆ।
ਇੱਕ ਬੰਨਾ ਚਲੋ ਠੀਕ ਆ, ਦੂਜਾ ਬੰਨਾ ਜਿਹੜੇ ਸਾਈਡ ਵੱਜੀ ਆ ਨਾ, ਉਹ ਤਾਂ ਸਾਰਾ ਹੀ ਮਤਲਬ ਕਿ ਨਾਲ ਪ੍ਰੈਸ ਹੋ ਗਿਆ ਉਹਦੇ। ਫਿਰ ਏਦਾਂ ਮਤਲਬ ਗੱਡੀ ਜਿਹੜੀ ਚਲਾਉਣੀ ਆ ਨਾ ਇਹ ਬੰਦਾ, ਕਿਉਂਕਿ ਸੰਦ ਸਮਾਨ ਆਪਣਾ ਹੀ ਆ ਸਭ ਕੁਝ ਹਨਾ, ਉਹ ਚੀਜ਼ ਨੂੰ ਸਾਂਭ ਕੇ ਚਲਾਓ।
ਹਾਂਜੀ।
ਉਹ ਤਾਂ ਅੱਜ ਕੱਲ ਬੱਚਿਆਂ 'ਚ ਹੌਸਲਾ ਹੈ ਨਹੀਂ ਨਾ ਨਵੀਂ ਪੀੜ੍ਹੀ 'ਚ।
ਹਾਂਜੀ, ਇਹ ਤੇ ਗੱਲ ਹੈ ਵਾ।
ਦੂਜੀ ਗੱਲ ਇਹ ਆ ਵੀ ਕੀ ਪਤਾ ਹੁਣ ਵੀ ਗੱਡੀ ਵਿੱਚ ਸਾਰਾ ਪਰਿਵਾਰ ਬੈਠਾ ਸੀ ਕਿ ਜਾਂ ਕਿੱਦਾਂ ਵਾ, ਤੇ ਕਿੰਨਾ ਮੁਸ਼ਕਲ ਹੁੰਦਾ ਵਾ।
ਹਾਂਜੀ ਹਾਂਜੀ
ਇੱਕ ਤੇ ਨੁਕਸਾਨ ਹੋਇਆ, ਦੂਜਾ ਜੀਆਂ ਦਾ ਨੁਕਸਾਨ। ਚਲੋ ਚੀਜ਼ਾਂ ਤੇ ਦੁਬਾਰਾ ਮਿਲ ਜਾਂਦੀਆਂ, ਕੋਈ ਗੱਲ ਨੀ ਗੀ।
ਇੱਧਰ ਵੀ ਵੇਖੋ ਵਲੌਗ ਬਣ ਡਿਆ ਜੀ।
ਨਹੀਂ, ਏਦਾਂ ਵੀ ਬੋਲੋ ਨਾ,
ਆ ਵਾ ਮੇਰੇ ਡੈਡੀ ਜੀ, ਆ ਵਾ ਭਰਾ, ਆ ਵਾ ਮੇਰੀ ਭੈਣ ਖਲੋਤੀ ਲਾਗੇ।
ਫੇਰ ਹੀ ਬਣਨਾ ਵਲੋਗ।
ਮੈਂ ਵਲੌਗ 'ਚ ਤੁਹਾਨੂੰ ਲੱਲਿਆ ਜੇ, ਕੋਈ ਇਤਰਾਜ਼ ਤੇ ਨਹੀਂ ਤੁਹਾਨੂੰ?
ਨਹੀਂ ਨਹੀਂ, ਕੋਈ ਆਬਜੈਕਸ਼ਨ। ਸਾਡੇ ਤਾਂ ਸਾਰਾ ਦਿਨ ਹੀ ਵਲੌਗ ਬਣਾਈ ਜਾਂਦੇ।
ਸਾਡੇ ਤਾਂ ਸਾਰਾ ਦਿਨ
ਅਸੀਂ ਵਿਹਲੇ ਹੀ ਆ। ਸਾਨੂੰ ਵੀ ਲੋਕ ਵੇਖ ਲੈਣ। ਅਸੀਂ ਉਹਨੂੰ ਕਿਹਾ ਸਾਡੇ ਘਰ ਆਇਆ।
ਕੱਲੀ ਨੂੰ ਡਰ ਲੱਗਦਾ ਵਾ?
ਨਾ, ਨਾ, ਨਾ।
ਆ ਭਾਬੀਆਂ ਦੋਵੇਂ। ਇਹ ਨਾਨਕਾ ਮੇਲ ਹੀ ਅੱਜ ਸਾਰਾ ਇਕੱਠਾ ਹੋਇਆ ਵਾ। ਪੈਲਸ ਦੀ ਡੈਕੋਰੇਸ਼ਨ ਵੇਖੋ, ਇਹ ਹੈਗਾ ਅਮੀਰਾ ਫਾਰਮ ਏਅਰਪੋਰਟ ਰੋਡ ਤੇ। ਬਹੁਤ ਸੋਹਣੀ ਡੈਕੋਰੇਸ਼ਨ ਹੋਈ ਆ। ਆ ਇੱਧਰ ਬੈਠੇ ਆ ਸਰਦਾਰ ਸਾਹਿਬ ਹੁਣੀ ਸਾਂਢੂਆਂ ਦੇ ਨਾਲ।
ਇਹ ਜੀ ਖਹਿਰਾ ਸਾਹਿਬ ਦੇ ਪਿੰਡ ਕੋਟ ਖਹਿਰੇ ਤੋਂ, ਤੇ ਇਹ ਛੋਟੇ ਭਾਜੀ ਆ, ਇਹਨਾਂ ਦਾ ਪਿੰਡ ਬਾਲੀਆ। ਹਾਂਜੀ।
ਆ ਮੇਰੇ ਨਿੱਕੇ ਨਿੱਕੇ ਭਣੇਵੇਂ ਆ। ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਇਹਨਾਂ ਨੂੰ ਤੇ ਤੁਸੀਂ ਜਾਣਦੇ ਹੀ ਜੇ ਵੀ ਇਹ ਕੌਣ। ਖਾ ਲਈਏ ਹੁਣ ਕੁਛ ਸਵੀਟ।
ਆਪਾਂ ਤੇ ਖਾਣ ਡਏ ਆ।
ਮੈਂ ਇਧਰੋਂ ਚਮਚਾ ਲੈ ਕੇ ਵੇਖਾਂ, ਸਵਾਦ ਆ। ਆ ਲੈ ਹੀ ਆਇਆ।
ਪਾਪਾ, ਓਕੇ ਕੰਮ?
Okay, okay.
ਲੋ ਜੀ, ਗਏ ਹੁਣ ਆਪਾਂ ਵਿਆਹ ਤੋਂ।
ਵਿਆਹ ਵੇਖ ਕੇ ਅਸੀਂ ਆ ਗਏ ਆ ਘਰ, 6 ਦਾ ਟਾਈਮ ਹੋ ਗਿਆ ਵਾ ਤੇ ਹਾਂ, ਤੇ ਮਿਸਤਰੀ ਵਿਚਾਰੇ ਘਰ ਸੀਗੇ, ਉਹਨਾਂ ਦੇ ਸਿਰ ਤੇ ਛੱਡ ਕੇ ਗਏ ਹਾਂ ਘਰ।
ਆਹ ਵੇਖ ਲਓ ਜੀ ਟਾਈਮ ਤੁਸੀਂ।
ਗੇਟ ਗਾਟ ਖੁੱਲ੍ਹੇ ਸੀ ਸਾਰੇ, ਅੰਦਰ ਨੂੰ ਲੌਕ ਲਾ ਗਏ ਹਾਂ।
ਪਰ ਵਿਆਹ ਵੀ ਰਮਨ ਬੜਾ ਵੇਖਿਆ।
ਵਿਆਹ ਜਿਹੜਾ ਵੇਖਿਆ ਨਾ, ਵਿਆਹ ਤੇ ਵੇਖਣ ਵਾਲਾ ਸੀ, ਕਿਹੜੀ ਚੀਜ਼ ਸੀ ਜਿਹੜੀ ਨਹੀਂ ਪਾਈ। ਤੇ ਪੈਲਸ ਤੇ ਡੈਕੋਰੇਸ਼ਨ ਇੰਨੀ ਕੁ ਸੀ ਉੱਥੇ, ਵੀ ਬਹੁਤ ਜ਼ਿਆਦਾ।
ਬਹੁਤ ਹੀ ਵਧੀਆ।
ਤੇ ਕੱਲ ਨੂੰ ਹੈਗੀ ਆ ਰਿਸੈਪਸ਼ਨ ਪਾਰਟੀ।
ਸਾਨੂੰ ਕਹਿੰਦੇ ਕੱਲ ਨੂੰ ਫੇਰ ਆਓ।
ਉਹ ਹੈਗੀ ਆ ਨਾਈਟ ਨਾਈਟ ਆ। ਤੇ ਚਲੋ ਵੇਖਾਂਗੇ ਫਿਰ ਵੀ, ਐਡੀ ਦੂਰੋਂ ਜਾਣਾ ਮੁਸ਼ਕਲ ਵਾ ਜੇ ਸਲਾਹ ਬਣ ਗਈ ਤੇ।
ਨਹੀਂ ਨਹੀਂ ਰਮਨ, ਨਹੀਂ, ਦੂਰ ਵਾ, ਨਹੀਂ ਜਾਣਾ।
ਇਹ ਨਹੀਂ ਮੰਨਣ ਡਿਆ, ਉਹਦਾ ਦਿਲ ਤੇ ਕਰਦਾ ਵਾ ਵੇਖਣ ਵਾਲਾ ਪ੍ਰੋਗਰਾਮ। ਤੇ ਬਾਕੀ ਇਹ ਵੀ ਬਹੁਤ ਇੰਜੋਇਮੈਂਟ ਕੀਤਾ ਆਪਾਂ ਉੱਥੇ, ਸਾਰੇ ਜਣੇ ਇਕੱਠੇ ਹੋਏ ਸੀ, ਫੰਕਸ਼ਨਾਂ ਪਾਰਟੀਆਂ ਤੇ ਇਕੱਠੇ ਹੋਈਦਾ ਵਾ, ਉਦਾਂ ਤੇ ਟਾਈਮ ਨਹੀਂ ਲੱਗਦਾ। ਤੇ ਬਹੁਤ ਮਜ਼ਾ ਆਇਆ। ਤੇ ਬਸ ਤੁਸੀਂ ਵਲੌਗ ਵੇਖਿਓ ਸਾਰਾ ਤੇ ਆਨੰਦ ਲਿਓ। ਤੇ ਚਲੋ ਜੀ।
ਨਾਲੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ।
ਹਾਂ, ਕਿੱਦਾਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।